ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਸਦਕਾ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼, ਉਹਨਾਂ ਦੀ ਬਖਸ਼ਿਸ਼। ਸੰਗਤ ਜੀ, ਆਪ ਜੀ ਦੇ ਨਾਲ ਅੱਜ ਇੱਕ ਵੀਡੀਓ ਸਾਂਝੀ ਕਰਨੀ ਹੈ ਜੋ America ਦੀ ਘਟਨਾ ਹੈ। ਇੱਕ ਭੈਣ ਦੇ ਨਾਲ ਜੋ ਘਟਨਾ ਹੋਈ, ਉਹ ਸੁਣ ਕੇ ਆਪ ਜੀ ਦਾ ਜੋ ਪਿਆਰ ਆ ਗੁਰੂ ਪ੍ਰਤੀ ਤੇ ਮਹਾਂਪੁਰਸ਼ਾਂ ਪ੍ਰਤੀ, ਉਹ ਹੋਰ ਵੱਧ ਜਾਏਗਾ। ਉਸ ਭੈਣ ਨੇ ਜੋ ਮੈਸੇਜ ਭੇਜਿਆ ਹੈ, ਉਸੇ ਤਰ੍ਹਾਂ ਹੀ ਮੈਂ ਆਪ ਜੀ ਨੂੰ ਸੁਣਾਉਣ ਦੀ ਕੋਸ਼ਿਸ਼ ਕਰਾਂਗਾ। ਉਹ ਭੈਣ ਨੇ ਬਾਬਾ ਧੰਨਾ ਜੀ ਦੀ ਪੌਡਕਾਸਟ ਦੇਖੀ ਸੀਗੀ, ਬਾਬਾ ਤਰਨਜੀਤ ਸਿੰਘ ਜੀ ਧੰਨਾ, ਜੋ ਪੌਡਕਾਸਟ ਦੇ ਜ਼ਰੀਏ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਬਾਰੇ ਉਹਨਾਂ ਨੇ ਜੋ ਦੱਸਿਆ ਸੰਗਤਾਂ ਨੂੰ। ਉਹ ਕਹਿੰਦੀ, ਉਸ ਦਿਨ ਤੋਂ ਬਾਅਦ ਜਦੋਂ ਮੈਂ ਸੁਣਿਆ, ਮੇਰੀ ਹੋਰ ਵੀ ਸ਼ਰਧਾ ਬਣ ਗਈ, ਮੈਂ ਹੋਰ ਜਪ ਤਪ ਬਾਣੀ ਪੜ੍ਹਨ ਲੱਗ ਗਈ ਤੇ ਬਾਬਾ ਜੀ ਦੇ ਹੋਰ ਮੈਨੂੰ ਮਤਲਬ ਸ਼ਰਧਾ ਹੋ ਗਈ ਹੰਸਾਲੀ ਵਾਲੇ ਮਹਾਂਪੁਰਸ਼ਾਂ ਤੇ। ਉਹ ਕਹਿੰਦੀ ਵੀ ਜਦੋਂ ਮੈਂ ਪੌਡਕਾਸਟ ਦੇਖੀ, ਉਸ ਤੋਂ ਬਾਅਦ ਕੀ ਹੋਇਆ? ਕਹਿੰਦੀ ਮੇਰੀ ਡਾਟਰ 15 ਸਾਲ ਦੀ ਆ। ਸਵੇਰੇ ਜਦੋਂ ਮੈਂ ਉਹਨੂੰ ਬੱਸ ਸਟਾਪ ਤੇ ਛੱਡਣ ਗਈ ਸਕੂਲ ਛੱਡਣ ਦੇ ਲਈ, ਤਾਂ ਜਿਹੜਾ ਉਹਦਾ ਪ੍ਰੋਜੈਕਟ ਸੀ ਉਹ ਘਰੇ ਭੁੱਲ ਗਈ, ਗੱਡੀ ਦੇ ਵਿੱਚ ਰਹਿ ਗਿਆ, ਜਿੱਦਾਂ ਡੈਸ਼ਬੋਰਡ ਤੇ ਪਿਆ ਰਹਿ ਗਿਆ। ਜਦੋਂ ਮੈਂ ਘਰ ਆ ਕੇ ਡਰਾਈਵੇ ਤੇ ਗੱਡੀ ਪਾਰ ਕਰਨ ਲੱਗੀ ਤੇ ਫਿਰ ਮੈਂ ਉਹਨੂੰ ਫੋਨ ਕੀਤਾ ਕਿ ਤੁਸੀਂ ਕਿੰਨੀ ਪੁੱਤ ਆਪਣਾ ਪ੍ਰੋਜੈਕਟ ਭੁੱਲ ਗਏ ਹੋ। ਤਾਂ ਉਹ ਕਹਿਣ ਲੱਗੀ ਕਿ ਮੰਮੀ, ਮੈਨੂੰ ਤੁਸੀਂ ਡਰੋਪ ਕਰ ਦਿਓ ਰਿਸੈਸ ਤੋਂ ਪਹਿਲਾਂ, ਕਰ ਸਕਦੇ ਹੋ? ਤਾਂ ਮੈਂ ਕਿਹਾ ਵੀ ਕੋਈ ਗੱਲ ਨਹੀਂ, ਰਿਸੈਸ ਤੱਕ ਮੈਂ ਕੋਸ਼ਿਸ਼ ਕਰਦੀ ਹਾਂ ਵੀ ਮੈਂ ਠੀਕ ਆ, ਆ ਜਾਵਾਂਗੀ। ਤੇ ਮੈਂ ਘਰ ਆਈ ਤੇ ਆਪਣਾ ਆਫਿਸ ਦਾ ਜਿਹੜਾ ਕੰਮ ਕੀਤਾ। ਫਿਰ ਮੈਂ ਬੇਬੇ ਜੀ ਨੂੰ ਕਿਹਾ ਵੀ ਬੇਬੇ ਜੀ ਨਾਲ ਚੱਲਿਓ, ਉਹ ਮੇਰੇ ਹਸਬੈਂਡ ਦੇ ਦਾਦੀ, ਵੀ ਬੇਬੇ ਇੱਦਾਂ ਕਰਕੇ ਕਿੰਮੀ ਪ੍ਰੋਜੈਕਟ ਭੁੱਲ ਗਈ ਤੇ ਆਪਾਂ ਚੱਲਦੇ ਹਾਂ। ਤੇ ਬੇਬੇ ਜੀ ਮੇਰੇ ਨਾਲ ਚੱਲ ਪਏ।
ਕਹਿੰਦੇ ਮੈਨੂੰ ਪਤਾ ਸੀਗਾ ਵੀ ਜਿਸ ਏਰੀਏ ਦੇ ਵਿੱਚ ਨੂੰ ਮੈਂ ਜਾਣਾ ਨਾ, ਉੱਥੇ ਆਲਵੇਸ ਪੁਲਿਸ ਖੜ੍ਹੀ ਹੁੰਦੀ ਆ। ਪਤਾ ਹੋਣ ਦੇ ਬਾਵਜੂਦ ਵੀ ਮੈਂ 50 ਦੀ ਸਪੀਡ ਉੱਥੇ ਹੈਗੀ ਆ, ਪਰ ਮੈਂ 80 ਤੋਂ 84 'ਤੇ ਗੱਡੀ ਮੇਰੀ ਸੀ। ਪਤਾ ਨਹੀਂ ਮੈਨੂੰ ਕੀ ਹੋਇਆ, ਮੇਰੀ ਡਾਟਰ ਕਹਿੰਦੀ ਗੱਡੀ ਭਜਾ ਦਿਓ ਤੇ ਮੈਂ ਲੇਟ ਆ, ਤੇ ਮੈਂ ਗੱਡੀ ਭਜਾ ਦਿੱਤੀ। ਤੇ ਮੈਨੂੰ ਅੰਦਰੋਂ ਫੀਲਿੰਗ ਸੀ ਮੈਨੂੰ ਕੋਈ ਨਾ ਕੋਈ ਜ਼ਰੂਰ ਉੱਥੇ ਰੋਕੇਗਾ, ਕਿਉਂਕਿ ਆਲਵੇਸ ਪੁਲਿਸ ਹੁੰਦੀ ਆ। ਤੇ ਉਹੀ ਗੱਲ ਹੋਈ, ਮੈਂ ਸਾਈਡ 'ਤੇ ਜਿੱਦਾਂ ਇੱਧਰ ਹੁੰਦਾ ਵੀ ਗੱਡੀ ਦੇ ਲਾਈਟਾਂ ਅਗਲੇ ਨੇ ਜੇ ਜਗਾ ਲਈਆਂ, ਇਹਦਾ ਮਤਲਬ ਸਾਡੇ ਲਈ ਆ। ਮੈਂ ਗੱਡੀ ਆਉਂਦੀਆਂ ਲਾਈਟਾਂ ਹੋ ਗਈਆਂ, ਮੈਂ ਸਾਈਡ 'ਤੇ ਗੱਡੀ ਲਾ ਲਈ। ਮੈਂ ਬੇਬੇ ਜੀ ਨੂੰ ਕਿਹਾ ਪਾਠ ਕਰੋ ਬਸ ਪਹਿਲੀ ਪੌੜੀ ਦਾ, ਤੇ ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰੋ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਅੱਗੇ, ਉਹਨਾਂ ਨੇ ਆਪਾਂ ਨੂੰ ਅੱਜ ਬਚਾਉਣਾ। ਕਹਿੰਦੇ ਮੇਰੇ ਹੱਥ ਕੰਬ ਰਹੇ ਸੀ। ਜਿੱਦਾਂ ਮੈਂ ਗੱਡੀ ਦੇ ਵਿੱਚੋਂ ਪਿੰਕ ਸਲਿੱਪ, ਜਿਹਨੂੰ ਇੰਸ਼ੋਰੈਂਸ ਦੀ ਸਲਿੱਪ ਵੀ ਕਹਿੰਦੇ ਨੇ, ਤੇ ਆਨਰਸ਼ਿਪ ਗੱਡੀ ਦੀ ਗੱਲ ਨਹੀਂ, ਕਿਉਂਕਿ ਪੁਲਿਸ ਵਾਲੇ ਪਹਿਲਾਂ ਹੀ ਉਹ ਮੰਗਦੇ ਨੇ। ਤਾਂ ਜਦੋਂ ਮੈਂ ਉਹਦਾ ਚਿਹਰਾ ਦੇਖਿਆ ਪੁਲਿਸ ਵਾਲੇ ਦਾ, ਤਾਂ ਮੈਨੂੰ ਪਤਾ ਲੱਗ ਗਿਆ ਵੀ ਇਹ ਮੈਨੂੰ ਕੁਝ ਨਾ ਕੁਝ ਜ਼ਰੂਰ ਕਹੇਗਾ। ਮੈਂ ਬੇਬੇ ਜੀ ਨੂੰ ਕਿਹਾ ਕਿ ਜਿੰਨਾ ਹੋ ਸਕੇ ਨਾ ਬਾਬਾ ਜੀ ਦਾ ਨਾਮ ਲਓ। ਤੇ ਉਹਨੇ ਦੇਖੋ ਇਸ ਮੇਰੇ ਕੋਲੇ ਆ ਕੇ ਕਹਿੰਦੀ ਪੁਲਿਸ ਵਾਲੇ ਨੇ ਨਾ ਓਨਰਸ਼ਿਪ ਮੰਗੀ, ਨਾ ਪਿੰਕ ਸਲਿੱਪ ਮੰਗੀ, ਮੇਰਾ ਲਾਇਸੈਂਸ ਲੈ ਕੇ ਚਲਾ ਗਿਆ। ਤੇ ਮੈਂ ਫਿਰ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਓ, ਆਪੇ ਹੀ ਦੇਖਿਓ, ਆਪੇ ਹੀ ਦੇਖਿਓ ਤੁਸੀਂ, ਮੇਰੇ ਕੋਲੋਂ ਗਲਤੀ ਹੋ ਗਈ, ਦੁਬਾਰਾ ਨਹੀਂ ਇਹ ਗਲਤੀ ਕਰਦੀ, ਕਦੇ ਵੀ ਇੰਨੀ ਸਪੀਡ 'ਤੇ ਗੱਡੀ ਨਹੀਂ ਚਲਾਉਂਦੀ। ਬਸ ਕਹਿੰਦੀ 2 ਕੁ ਮਿੰਟਾਂ ਬਾਅਦ, 1.5 ਕੁ ਮਿੰਟ ਬਾਅਦ ਉਹ ਆਇਆ। ਉਹਨੇ ਮੈਨੂੰ ਜੋ ਪੁੱਛਿਆ, ਮੈਂ ਉਹਨੂੰ ਫਿਰ ਸੱਚ ਦੱਸ ਦਿੱਤਾ। ਉਹ ਕਹਿ ਰਿਹਾ ਸੀਗਾ ਵੀ ਤੈਨੂੰ ਪਤਾ ਨਾ 50 ਦੀ ਸਪੀਡ ਹੈ ਇੱਥੇ? ਮੈਂ ਕਿਹਾ ਹਾਂਜੀ, ਯੈਸ ਸਰ, ਮੈਨੂੰ ਪਤਾ 50 ਦੀ ਸਪੀਡ ਆ, ਤੁਸੀਂ ਸਹੀ ਕਿਹਾ। ਉਹ ਕਹਿੰਦੇ ਵੀ ਜਦ ਤੈਨੂੰ ਪਤਾ 84 ਤੇ ਤੇਰੀ ਗੱਡੀ ਜਾ ਰਹੀ 80 ਤੇ, ਤੈਨੂੰ ਇਸ ਬਾਰੇ ਨੌਲੇਜ ਨਹੀਂ ਸੀ? ਦੀਦੀ ਕਹਿੰਦੇ ਵੀ ਮੈਨੂੰ ਪਤਾ, ਪਰ ਮੈਂ ਸੱਚ ਦੱਸ ਦਿੱਤਾ ਵੀ ਮੇਰੀ ਬੇਟੀ ਦਾ ਪ੍ਰੋਜੈਕਟ ਸੀ, ਇਸ ਕਰਕੇ ਮੈਨੂੰ ਤੇਜ਼ ਗੱਡੀ ਜਿਹੜੀ ਆ ਉਹ ਚਲਾਉਣੀ ਪਈ। ਫਿਰ ਉਹ ਮੈਨੂੰ ਕਹਿੰਦਾ ਵੀ ਤੈਨੂੰ ਇਸ ਵਾਰ ਮੈਂ ਕੁਝ ਨਹੀਂ ਕਹਿੰਦਾ, ਨੈਕਸਟ ਟਾਈਮ ਤੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੀਂ, ਨਹੀਂ ਤਾਂ ਤੇਰੇ 4 ਪੁਆਇੰਟ ਕੱਟੇ ਜਾਣੇ ਨੇ। ਤੇ ਸਾਡੇ ਕਹਿੰਦੀ ਦੀਦੀ ਵੀ 300 ਤੋਂ, 350 ਤੋਂ 450 ਦੀ ਟਿਕਟ ਸੀਗੀ। ਕਹਿੰਦੀ ਗੱਲ ਟਿਕਟ ਦੀ ਜਾਂ ਪੁਆਇੰਟਾਂ ਦੀ ਨਹੀਂ, ਪਰ ਜਦੋਂ ਮੈਂ ਗੱਡੀ ਸਟਾਪ ਕੀਤੀ ਸੀ ਨਾ, ਮੇਰੇ ਪਿੱਛੇ ਕੌਪ ਆਇਆ ਸੀਗਾ, ਉਹ ਪੁਲਿਸ ਵਾਲਾ ਬਜ਼ੁਰਗ, ਤਾਂ ਮੈਨੂੰ ਮਹਿਸੂਸ ਹੋ ਗਿਆ ਸੀਗਾ ਵੀ ਹੁਣ ਕੁਛ ਨਾ ਕੁਛ ਹੋਣਾ। ਤੇ ਮੈਨੂੰ ਮਹਿਸੂਸ ਹੋ ਗਿਆ ਵੀ ਬਾਪੂ ਜੀ ਮੇਰੇ ਨਾਲ ਨੇ। ਤੇ ਇੱਕ ਤਰ੍ਹਾਂ ਕਹਿੰਦੇ ਵੀ ਬੰਦੇ ਦੇ ਦਿਲ 'ਚ ਨਾ ਖੋਹ ਜਿਹੀ ਪੈਣ ਲੱਗ ਜਾਂਦੀ ਆ। ਤੇ ਫਿਰ ਮੇਰਾ ਹੋਰ ਵੀ ਭਰੋਸਾ ਬਣ ਗਿਆ। ਤੇ ਇਸ ਤਰ੍ਹਾਂ ਬਾਬਾ ਜੀ ਨੇ ਫਿਰ ਕਹਿੰਦੀ ਵੀ ਮੈਨੂੰ ਰੱਖਿਆ। ਕਹਿੰਦੀ ਵੀ ਉਹ ਮਹਾਂਪੁਰਸ਼ ਨੇ ਕਿਤੇ ਵੀ ਨਹੀਂ ਗਏ, ਮਹਾਂਪੁਰਸ਼ ਅੱਜ ਵੀ ਹਾਜ਼ਰ ਨਾਜ਼ਰ ਨੇ, ਕੋਈ ਉਹਨਾਂ ਨੂੰ ਮਹਿਸੂਸ ਕਰੇ, ਉਹਨਾਂ ਨੂੰ ਯਾਦ। ਸੋ ਸੰਗਤ ਜੀ, ਉਹ ਭੈਣ ਦੀ ਸ਼ਰਧਾ ਭਾਵਨਾ ਸੀ ਮਹਾਂਪੁਰਸ਼ਾਂ ਤੇ। ਉਹਨੇ ਮਹਾਂਪੁਰਸ਼ਾਂ ਬਾਰੇ ਸੁਣਿਆ, ਹੋਰ ਪਾਠ ਕਰਨ ਲੱਗ ਗਈ, ਤਾਂ ਮਹਾਂਪੁਰਸ਼ਾਂ ਨੇ ਵੀ ਉਹਦਾ ਸਾਥ ਦਿੱਤਾ। ਕਿਉਂਕਿ ਤਕਰੀਬਨ 1-2 ਦਿਨ ਬਾਅਦ ਵਾਹਿਗੁਰੂ ਦੀ ਕਿਰਪਾ ਨਾਲ ਜਿੰਨੀ ਕੁ ਸੰਗਤ ਨਾਲ ਮੇਰਾ ਲਿੰਕ ਆ, ਇਹ ਵੀਡੀਓ ਮੈਨੂੰ ਕਿਸੇ ਨੇ ਭੇਜੀ ਆ, ਉਹਨਾਂ ਦੇ ਕੋਲ ਆ, ਭੈਣ ਦਾ ਫੋਨ ਆਇਆ ਸੀਗਾ, ਇਹ ਮੈਸੇਜ ਆਇਆ ਮੇਰੇ ਕੋਲ। ਤਕਰੀਬਨ 1-2 ਦਿਨ ਦੇ ਵਿੱਚ, 1-2 ਦਿਨ ਬਾਅਦ ਕੋਈ ਨਾ ਕੋਈ ਸੰਗਤ ਦਾ ਫੋਨ ਮੈਸੇਜ ਜ਼ਰੂਰ ਆਉਂਦਾ, ਜਿਹੜੇ ਦੱਸਦੇ ਨੇ ਵੀ ਵੀਰ ਜੀ, ਅਸੀਂ ਇਸ ਤਰ੍ਹਾਂ ਪਾਠ ਕੀਤਾ, ਅਰਦਾਸ ਕੀਤੀ, ਸਾਡਾ ਆਹ ਕੰਮ ਹੋ ਗਿਆ। ਕਈ ਇੱਥੋਂ ਤੱਕ ਵੀ ਦੱਸਦੇ ਨੇ ਵੀ ਬਾਬਾ ਜੀ ਨੇ ਸਾਡਾ ਜੀਵਨ ਬਦਲ ਕੇ ਰੱਖ ਦਿੱਤਾ। ਕਈ ਕਹਿੰਦੇ ਨੇ, ਵੀਰ ਜੀ, ਸਾਨੂੰ ਬਾਬਾ ਜੀ ਦੇ ਦਰਸ਼ਨ ਹੋਏ, ਮਹਾਂਪੁਰਸ਼ਾਂ ਨੇ ਨਾ ਸੁਪਨੇ ਦੇ ਵਿੱਚ ਸਾਨੂੰ ਆਹ ਬਚਨ ਕੀਤੇ ਨੇ, ਵੀਰ ਜੀ, ਅਸੀਂ ਕਿੱਦਾਂ ਕਰੀਏ? ਫਿਰ ਮੈਂ ਕਹਿਣਾ ਵੀ ਜੇ ਬਾਬਾ ਜੀ ਨੇ ਤੁਹਾਨੂੰ ਸੁਪਨੇ ਦੇ ਵਿੱਚ ਕੁਝ ਕਿਹਾ ਨਾ, ਪਾਠ ਕਰਨ ਦੇ ਲਈ ਕਿਹਾ ਜਾਂ ਕੋਈ ਕੰਮ ਕਿਹਾ, ਜੋ ਵੀ ਤੁਹਾਨੂੰ ਕਿਹਾ, ਕੋਸ਼ਿਸ਼ ਕਰੋ ਉਹਨੂੰ ਮੰਨੋ, ਕਿਉਂਕਿ ਜਿਹੜੇ ਮਹਾਂਪੁਰਸ਼ਾਂ ਦੇ ਬਚਨ ਹੁੰਦੇ ਨਾ ਸੁਪਨੇ 'ਚ, ਇਹ ਦਰਗਾਹੀ ਬਚਨ ਹੁੰਦੇ ਨੇ, ਇਹਨਾਂ ਨੂੰ ਕਦੇ ਵੀ ਇਗਨੋਰ ਨਹੀਂ ਕਰਨਾ ਚਾਹੀਦਾ। ਉਹ ਵੱਖਰੀ ਗੱਲ ਆ ਵੀ ਕਈ ਵਾਰੀ ਸੁਪਨਾ ਯਾਦ ਨਹੀਂ ਰਹਿੰਦਾ, ਪਰ ਜੇ ਸੁਪਨਾ ਯਾਦ ਰਹਿ ਜਾਵੇ, ਜੇ ਮਹਾਂਪੁਰਸ਼ਾਂ ਦੀ ਕੋਈ ਗੱਲ ਯਾਦ ਹੋਵੇ, ਤਾਂ ਕੋਸ਼ਿਸ਼ ਕਰਿਆ ਕਰੋ ਸੰਗਤ ਜੀ, ਉਹਨੂੰ ਆਪ ਜੀ ਮੰਨਿਆ ਕਰੋ ਤੇ ਅਰਦਾਸ ਕਰਿਆ ਕਰੋ ਮਹਾਂਪੁਰਸ਼ਾਂ ਦੇ ਅੱਗੇ ਵੀ, ਤੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਿਆ ਕਰੋ ਕਿ ਸਤਿਗੁਰੂ ਸਾਨੂੰ ਬਾਣੀ ਦੀ ਸਮਝ ਦੇ, ਬਾਣੀ ਨਾਲ ਜੁੜੀਏ, ਕਿਉਂਕਿ ਬਾਣੀ ਨੇ ਸੇਧ ਦੇਣੀ ਹੈ ਸੰਗਤ ਜੀ। ਤੇ ਬਾਕੀ ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ਾਂ ਨੇ ਬਚਨ ਕੀਤੇ ਸੀਗੇ ਵੀ ਭਾਈ ਹਜੇ ਤਾਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ ਆਪਣਾ ਜਲਵਾ ਦਿਖਾਉਣਗੇ। ਸੋ ਜਲਵਾ ਉਹਨਾਂ ਦਾ ਦਿਖ ਰਿਹਾ, ਸੰਗਤ ਦਾ ਕਿਸ ਤਰ੍ਹਾਂ ਭਲਾ ਕਰ ਰਹੇ ਨੇ। ਸੋ ਭੁੱਲਾਂ ਚੁੱਕਾਂ ਸੰਗਤ ਜੀ ਮਾਫ ਕਰਨੀਆਂ, ਸਤਿਗੁਰੂ ਸੁਮੱਤ ਬਖਸ਼ ਦੇਣ ਜੀ। ਆਪ ਜੀ ਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।